ਪਿਆਕੜਾ ਲਈ ਵੱਡੀ ਖੁਸ਼ਖਬਰੀ, ਹੁਣ ਬਾਜਰਾ, ਛੋਲੇ ਤੇ ਮੱਕੀ ਤੋਂ ਬਣੇਗੀ ਵਿਸਕੀ। ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਸ਼ਰਾਬ ਬਣਾਉਣ ਵਾਲੀਆਂ ਕੰਪਨੀਆਂ ਡਾਇਗਿਓ ਅਤੇ ਪੈਰਨੋਡ ਰਿਕਾਰਡ ਹੁਣ ਵਿਸਕੀ ਬਣਾਉਣ ਲਈ ਨਵੇਂ ਅਨਾਜ ਦੀ ਵਰਤੋਂ ਕਰ ਰਹੀਆਂ ਨੇ, ਜਿਸ ਵਿੱਚ ਬਾਜਰਾ, ਛੋਲੇ ਅਤੇ ਮੱਕੀ ਸ਼ਾਮਲ ਨੇ। ਇਹ ਕਦਮ ਭਾਰਤ ਵਿੱਚ ਸਥਾਨਕ ਅਨਾਜ ਦੇ ਨਾਲ ਨਵੀਨਤਾ ਦੀ ਉਹਨਾਂ ਦੀ ਵਿਆਪਕ ਰਣਨੀਤੀ ਦਾ ਹਿੱਸਾ ਹੈ। ਰੁਚਿਰਾ ਜੈਂਟਲੀ, ਮੁੱਖ ਮਾਰਕੀਟਿੰਗ ਅਫਸਰ, ਡਾਇਗਿਓ India ਨੇ ਕਿਹਾ ਕਿ ਭਾਰਤ ਇੱਕ ਖੁਸ਼ਹਾਲ ਰਾਸ਼ਟਰ ਬਣਨ ਦੇ ਰਾਹ ਤੇ ਹੈ, ਇਹ ਪਤਾ ਲਗਾਉਣ ਲਈ ਕਿ ਕੀ ਚੰਗਾ ਹੈ, ਆਪਣੀਆਂ ਜੜ੍ਹਾਂ ਦੀ ਪੜਚੋਲ ਕਰ ਰਿਹਾ ਹੈ, ਨਾ ਕਿ ਸਿਰਫ ਗਲੋਬਲ ਰੁਝਾਨਾਂ ਦੀ ਨਕਲ ਕਰਨਾ। ਇਸ ਲਈ ਅਸੀਂ ਬਾਜਰੇ ਨਾਲ ਚਾਵਲ ਅਤੇ ਹੋਰਨਾਂ ਅਨਾਜਾਂ ਦੀ ਵਰਤੋਂ ਕਰ ਰਹੇ ਹਾਂ। ਅਮਰੀਕਾ ਦਾ ਬੋਰਬਨ ਨਾਲ ਅਤੇ ਕੈਨੇਡਾ ਦਾ ਰਾਈ ਨਾਲ ਆਪਣਾ ਹੀ ਸਮਾਂ ਸੀ। ਇਹ ਅਸਲ ਵਿੱਚ ਭਾਰਤੀਅਤਾ ਤੇ ਉਸ ਵਿਲੱਖਣ ਮਿਸ਼ਰਣ ਨੂੰ ਲੱਭਣ ਬਾਰੇ ਹੈ। ਅਸੀਂ ਆਪਣੀ ਪ੍ਰਤੀਕਿਰਿਆ ਵਿੱਚ ਬਹੁਤ ਸਾਰੀਆਂ ਨਵੀਨਤਾਵਾਂ ਕਰਦੇ ਹਾਂ, ਕਿਉਂਕਿ ਸਾਡੇ ਕੋਲ ਦੇਸ਼ ਭਰ ਵਿੱਚ ਵੱਖੋ ਵੱਖਰੇ ਤਾਪਮਾਨ ਅਤੇ ਵੱਖੋ ਵੱਖਰੇ ਜਲਵਾਯੂ ਖੇਤਰ ਨੇ। ਇਤਿਹਾਸਕ ਤੌਰ ਤੇ ਸਕਾਟਲੈਂਡ, ਆਇਰਲੈਂਡ ਦੇ ਡਿਸਟਿਲਰਾਂ ਨੇ ਮੁੱਖ ਤੌਰ ਤੇ ਜੌਂ ਦੀ ਵਰਤੋਂ ਕੀਤੀ ਹੈ, ਜਦੋਂ ਕਿ ਕੈਨੇਡਾ ਅਤੇ ਅਮਰੀਕਾ ਨੇ ਮੱਕੀ, ਰਾਈ ਅਤੇ ਕਣਕ ਦੀ ਵਰਤੋਂ ਕੀਤੀ ਹੈ। ਭਾਰਤ ਕੋਲ ਕੋਈ ਵੱਡੀ ਗਲੋਬਲ ਸਵਦੇਸ਼ੀ ਸ਼ਰਾਬ ਨਹੀਂ ਹੈ, ਜਿਵੇਂ ਕਿ ਚੀਨ ਅਤੇ ਬੀਜਿੰਗ ਜਾਂ ਤਾਪਮਾਨ ਵਿੱਚ ਚੌਲਾਂ ਦੀ ਵਾਈਨ ਸਕੇ। ਭਾਰਤੀ ਬਾਜ਼ਾਰ ਮੁੱਖ ਤੌਰ ਤੇ ਯੂਰਪੀਅਨ ਸਪਿਰਿਟ ਤੇ ਸਥਾਨਕ ਤੌਰ ਤੇ ਤਿਆਰ ਤੇ ਅਨੁਕੂਲਿਤ ਸੰਸਕਰਣਾਂ ਨਾਲ ਭਰਿਆ ਹੋਇਆ ਹੈ, ਜਿਸ ਨੂੰ ਇੰਡੀਅਨ ਮੇਡ ਵਿਦੇਸ਼ੀ ਸ਼ਰਾਬ ਕਿਹਾ ਜਾਂਦਾ ਹੈ, ਜਦੋਂ ਕਿ ਲਗਭਗ ਹਰ ਰਾਜ ਵਿੱਚ ਡਿਸਟਿਲਡ ਸਪਿਰਿਟ ਦੇ ਆਪਣੇ ਰੂਪ ਹੁੰਦੇ ਨੇ। ਪਿਆਕੜਾ ਲਈ ਵੱਡੀ ਖੁਸ਼ਖਬਰੀ, ਹੁਣ ਬਾਜਰਾ, ਛੋਲੇ ਤੇ ਮੱਕੀ ਤੋਂ ਬਣੇਗੀ ਵਿਸਕੀ। ਦੁਨੀਆ ਦੀਆਂ ਦੋ ਸਭ ਤੋਂ ਵੱਡੀਆਂ ਸ਼ਰਾਬ ਬਣਾਉਣ ਵਾਲੀਆਂ ਕੰਪਨੀਆਂ ਡਾਇਗਿਓ ਅਤੇ ਪੈਰਨੋਡ ਰਿਕਾਰਡ ਹੁਣ ਵਿਸਕੀ ਬਣਾਉਣ ਲਈ ਨਵੇਂ ਅਨਾਜ ਦੀ ਵਰਤੋਂ ਕਰ ਰਹੀਆਂ ਨੇ, ਜਿਸ ਵਿੱਚ ਬਾਜਰਾ, ਛੋਲੇ ਅਤੇ ਮੱਕੀ ਸ਼ਾਮਲ ਨੇ। ਇਹ ਕਦਮ ਭਾਰਤ ਵਿੱਚ ਸਥਾਨਕ ਅਨਾਜ ਦੇ ਨਾਲ ਨਵੀਨਤਾ ਦੀ ਉਹਨਾਂ ਦੀ ਵਿਆਪਕ ਰਣਨੀਤੀ ਦਾ ਹਿੱਸਾ ਹੈ। ਰੁਚਿਰਾ ਜੈਂਟਲੀ, ਮੁੱਖ ਮਾਰਕੀਟਿੰਗ ਅਫਸਰ, ਡਾਇਗਿਓ India ਨੇ ਕਿਹਾ ਕਿ ਭਾਰਤ ਇੱਕ ਖੁਸ਼ਹਾਲ ਰਾਸ਼ਟਰ ਬਣਨ ਦੇ ਰਾਹ ਤੇ ਹੈ, ਇਹ ਪਤਾ ਲਗਾਉਣ ਲਈ ਕਿ ਕੀ ਚੰਗਾ ਹੈ, ਆਪਣੀਆਂ ਜੜ੍ਹਾਂ ਦੀ ਪੜਚੋਲ ਕਰ ਰਿਹਾ ਹੈ, ਨਾ ਕਿ ਸਿਰਫ਼ ਗਲੋਬਲ ਰੁਝਾਨਾਂ ਦੀ ਨਕਲ ਕਰਨਾ। ਇਸ ਲਈ ਅਸੀਂ ਬਾਜਰੇ ਨਾਲ ਚਾਵਲ ਅਤੇ ਹੋਰਨਾਂ ਅਨਾਜਾਂ ਦੀ ਵਰਤੋਂ ਕਰ ਰਹੇ ਹਾਂ। ਅਮਰੀਕਾ ਦਾ ਬੋਰਬਨ ਨਾਲ ਅਤੇ ਕੈਨੇਡਾ ਦਾ ਰਾਈ ਨਾਲ ਆਪਣਾ ਹੀ ਸਮਾਂ ਸੀ। ਇਹ ਅਸਲ ਵਿੱਚ ਭਾਰਤੀਅਤਾ ਤੇ ਉਸ ਵਿਲੱਖਣ ਮਿਸ਼ਰਣ ਨੂੰ ਲੱਭਣ ਬਾਰੇ ਹੈ। ਅਸੀਂ ਆਪਣੀ ਪ੍ਰਤੀਕਿਰਿਆ ਵਿੱਚ ਬਹੁਤ ਸਾਰੀਆਂ ਨਵੀਨਤਾਵਾਂ ਕਰਦੇ ਹਾਂ, ਕਿਉਂਕਿ ਸਾਡੇ ਕੋਲ ਦੇਸ਼ ਭਰ ਵਿੱਚ ਵੱਖੋ-ਵੱਖਰੇ ਤਾਪਮਾਨ ਅਤੇ ਵੱਖੋ-ਵੱਖਰੇ ਜਲਵਾਯੂ ਖੇਤਰ ਨੇ। ਇਤਿਹਾਸਕ ਤੌਰ 'ਤੇ ਸਕਾਟਲੈਂਡ, ਆਇਰਲੈਂਡ ਦੇ ਡਿਸਟਿਲਰਾਂ ਨੇ ਮੁੱਖ ਤੌਰ 'ਤੇ ਜੌਂ ਦੀ ਵਰਤੋਂ ਕੀਤੀ ਹੈ, ਜਦੋਂ ਕਿ ਕੈਨੇਡਾ ਅਤੇ ਅਮਰੀਕਾ ਨੇ ਮੱਕੀ, ਰਾਈ ਅਤੇ ਕਣਕ ਦੀ ਵਰਤੋਂ ਕੀਤੀ ਹੈ। ਭਾਰਤ ਕੋਲ ਕੋਈ ਵੱਡੀ ਗਲੋਬਲ ਸਵਦੇਸ਼ੀ ਸ਼ਰਾਬ ਨਹੀਂ ਹੈ, ਜਿਵੇਂ ਕਿ ਚੀਨ ਅਤੇ ਬੀਜਿੰਗ ਜਾਂ ਤਾਪਮਾਨ ਵਿੱਚ ਚੌਲਾਂ ਦੀ ਵਾਈਨ ਸਕੇ। ਭਾਰਤੀ ਬਾਜ਼ਾਰ ਮੁੱਖ ਤੌਰ 'ਤੇ ਯੂਰਪੀਅਨ ਸਪਿਰਿਟ ਦੇ ਸਥਾਨਕ ਤੌਰ 'ਤੇ ਤਿਆਰ ਤੇ ਅਨੁਕੂਲਿਤ ਸੰਸਕਰਣਾਂ ਨਾਲ ਭਰਿਆ ਹੋਇਆ ਹੈ, ਜਿਸ ਨੂੰ ਇੰਡੀਅਨ ਮੇਡ ਵਿਦੇਸ਼ੀ ਸ਼ਰਾਬ ਕਿਹਾ ਜਾਂਦਾ ਹੈ, ਜਦੋਂ ਕਿ ਲਗਭਗ ਹਰ ਰਾਜ ਵਿੱਚ ਡਿਸਟਿਲਡ ਸਪਿਰਿਟ ਦੇ ਆਪਣੇ ਰੂਪ ਹੁੰਦੇ ਨੇ।